ਮੇਰੀ ਬੇਨਤੀ ਹੈ ਪੱਲਾ ਸਾਹਿਬ ਨੇ ਫਿਲਮ ਇੰਡਸਟਰੀ 'ਚ ਬਹੁਤ ਵੱਡਾ ਨਾਮ ਕਮਾਇਆ ਸੋ ਗੁਰਪ੍ਰੀਤ ਕੋ ਗੀਜੀ ਸਾਹਜਰ ਨੇ ਉਹਨਾਂ ਦੇ ਬਹੁਤ ਹੀ ਕਲੋਜ਼ ਆਰਟਿਸਟ ਸੀਗੀ ਫਿਲਮ ਇੰਡਸਟਰੀ ਨੂੰ ਨਮਾਇਜ਼ੀ ਦੇਣ ਲਈ ਮੈਂ ਬੇਨਤੀ ਕਰ ਰਿਹਾ ਸਾਡੇ ਮਹਿਬੂਬ ਕਲਾਕਾਰ ਪੰਜਾਬੀਆਂ ਦੇ ਦਿਲਾਂ ਦੀ ਧੜਕਣ ਨੇ ਆਪਣੀ ਕਮੇਟੀ ਜਰੀਏ ਆਪਣੇ ਸਿੱਕਾ ਮਨਵਾ ਚੁੱਕੇ ਨੇ ਇਸ ਤੋਂ ਬਾਅਦ ਮੈਂ ਕੋਈ ਜ਼ਿਕਰ ਕਰੂੰਗਾ ਸਾਡੇ ਪਾਸ ਜੋ ਸ਼ੋਕਮਤੇ ਆਇਆ ਮੈਂ ਬਾਤ ਦੱਸੂੰਗਾ ਪਹਿਲਾਂ ਕੋ ਗੀਜੀ ਗੁਰਪ੍ਰੀਤ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਨਾਮ ਗयो 라ਵਨ ਗयो ਜਾ ਕੋ ਬਹੁ ਪਰਿਵਾਰ ਕਹ ਨਾਨਕ ਫਿਰ ਕਿਛ ਨਾਹੀ ਸੁਪਨੇ ਜਿਉ ਸੰਸਾਰ ਪਰ ਐਸਾ ਭਿਆਨਕ ਸੁਪਨਾ ਅਸੀਂ ਕਦੇ ਨਹੀਂ ਦੇਖਣਾ ਚਾਹੁੰਦੇ ਰੱਬ ਕਦੇ ਨਾ ਦਿਖਾਵੇ ਇਹੋ ਜਿਹਾ ਭਿਆਨਕ ਸੁਪਨਾ ਔਰ ਸਾਰਿਆਂ ਦੇ ਮਨ 'ਚ ਇੱਕੋ ਹੀ ਗੱਲ ਹੈ ਕਿ ਕਾਸ਼ ਇਹ ਸੁਪਨਾ ਹੁੰਦਾ ਅਸੀਂ ਅੱਖ ਖੋਲਦੇ ਤੇ ਪਤਾ ਲੱਗਦਾ ਕਿ ਨਹੀਂ ਇਹ ਸਿਰਫ ਇੱਕ ਡਰਾਵਣਾ ਸੁਪਨਾ ਸੀ ਸਰਦਾਰ ਜਸਵਿੰਦਰ ਸਿੰਘ ਭੱਲਾ ਉਹਨਾਂ ਬਾਰੇ ਬਹੁਤ ਕੁਝ ਤੁਸੀਂ ਸੁਣਿਆ ਉਹਨਾਂ ਦੇ ਪਰਿਵਾਰਕ ਮੈਂਬਰਾਂ ਕੋਲੋਂ ਉਹਨਾਂ ਦੇ ਕਲੀਕਸ ਕੋਲੋਂ ਉਹਨਾਂ ਦੇ ਸਾਥੀਆਂ ਕੋਲੋਂ ਪਰ ਫਿਲਮ ਇੰਡਸਟਰੀ ਦੇ ਵਿੱਚ ਭੱਲਾ ਸਾਹਿਬ ਦੀ ਜੋ ਬੁਲੰਦੀ ਸੀ ਜੋ ਸ਼ਖਸੀਅਤ ਸੀ ਉਹਨੂੰ ਸਾਡੇ ਤੋਂ ਜ਼ਿਆਦਾ ਕੋਈ ਨਹੀਂ ਸਮਝ ਸਕਦਾ ਕਿਉਂਕਿ ਮੈਕਸਿਮਮ ਕੰਮ ਸਾਡੀ ਟੀਮ ਨੇ ਉਹਨਾਂ ਦੇ ਨਾਲ ਕੀਤਾ ਹੈ ਅਸੀਂ ਅੱਜ ਬਤੌਰ ਕਲਾਕਾਰ ਨਹੀਂ ਉਹਨਾਂ ਦੇ ਜੂਨੀਅਰ ਉਹਨਾਂ ਦੇ ਸਾਥੀ ਸਮਝ ਕੇ ਗੱਲ ਕਰੀਏ ਨਾ ਪਿੱਛੇ ਗਿੱਪੀ ਹੋਣੀ ਬੈਠੇ ਨੇ ਬੀਨੂ ਜੀ ਬੈਠੇ ਨੇ ਕਥੂਰੀਆ ਸਾਹਿਬ ਬੈਠੇ ਨੇ ਮਤਲਬ ਹੈਰੀ ਜੀ ਮਤਲਬ ਸਾਰਾ ਸਾਡਾ ਟੀਮ ਬੈਠੀ ਆ ਪਿੱਛੇ ਸਾਨੂੰ ਕਲਾਕਾਰਾਂ ਨੂੰ ਉਹਨਾਂ ਤੋਂ ਜੂਨੀਅਰ ਜਿਹੜੇ ਸਾਨੂੰ ਐ ਲੱਗਦਾ ਜਿੱਦਾਂ ਘਰ ਚੋਂ ਪਿਓ ਚਲਾ ਗਿਆ ਹੁੰਦਾ ਸਾਡੀ ਇੰਡਸਟਰੀ ਹੈ ਜਿਸ ਤਰ੍ਹਾਂ ਖਲਾ ਮਹਿਸੂਸ ਕਰ ਰਹੀ ਹੈ ਔਰ ਬਹੁਤ ਜ਼ਿਆਦਾ ਵਕਤ ਨਹੀਂ ਲੈਣਾ ਮੈਨੂੰ ਪਤਾ ਹੈ ਕਿ ਵਕਤ ਦੀ ਬਹੁਤ ਕਮੀ ਹੈ ਸਿਰਫ ਇਹਨਾ ਜ਼ਰੂਰ ਕਵਾਂਗਾ ਜੀ ਕਿ ਅੱਜ ਹੋਣੇ ਜਿਸ ਤਰ੍ਹਾਂ ਯੂਨੀਵਰਸਿਟੀ ਤੋਂ ਆਏ ਉਹਨਾਂ ਦੇ ਕਲੀਗਜ਼ ਮਾਨਯੋਗ ਵੀਸੀ ਸਾਹਿਬ ਵੀ ਜੋ ਪੱਲਾ ਸਾਹਿਬ ਬਾਰੇ ਦੱਸ ਕੇ ਗਏ ਤਾਂ ਐ ਲੱਗਾ ਕਿ ਜਿਵੇਂ ਉਹ ਇਨਸਾਨ ਫੁੱਲ ਟਾਈਮ ਇੱਕ EMPLOYEES ਸੀ ਡਾਕਟਰ ਜਸਵਿੰਦਰ ਪੱਲਾ ਜਿਨ੍ਹਾਂ ਨੇ ਲਾਈਫਟਾਈਮ ਸਿਰਫ ਪੜਾਇਆ ਹੀ ਹੈ ਜੇ ਅਸੀਂ ਬੋਲਾਂਗੇ ਤੇ ਲੱਗੇਗਾ ਬੰਦਾ ਫੁੱਲ ਟਾਈਮ ਐਕਟਰ ਸੀ ਉਹਨੇ ਸਾਰੀ ਜ਼ਿੰਦਗੀ ਫਿਲਮ ਇੰਡਸਟਰੀ 'ਚ ਕੰਮ ਕੀਤਾ ਤੇ ਜਦੋਂ ਮੈਂ ਉਹਨਾਂ ਦੇ ਪਰਿਵਾਰ ਵਾਲ ਦੇਖਦਾ ਤੇ ਮੈਨੂੰ ਲੱਗਦਾ ਬੰਦੇ ਨੇ ਕੁਝ ਨਹੀਂ ਕੀਤਾ ਸਿਰਫ ਫੁੱਲ ਟਾਈਮ ਇੱਕ ਫੈਮਿਲੀ ਮੈਨ ਸੀ ਜਿਨੇ ਸਿਰਫ ਆਪਣੇ ਪਰਿਵਾਰ ਨੂੰ ਵਕਤ ਦਿੱਤਾ ਔਰ ਮੈਂ ਗੁਰੂ ਮਾਰੇ ਦੀ ਹਜ਼ੂਰੀ ਚ ਇੱਕ ਗੱਲ ਦੱਸਣ ਲੱਗਾ ਹਰ ਚੰਗੀ ਚੀਜ਼ ਕਿਤੇ ਤੋਂ ਸਿੱਖਣੀ ਚਾਹੀਦੀ ਹੈ ਜਿਹੜੀ ਮੈਂ ਭੱਲਾ ਸਾਹਿਬ ਤੋਂ ਪਹਿਲੀ ਚੀਜ਼ ਸਿੱਖੀ ਸੀ ਉਹ ਕੋਈ ਕਲਾ ਨਾਲ ਸੰਬੰਧਤ ਨਹੀਂ ਸੀ ਉਹ ਇੱਕ ਫੈਮਿਲੀ ਮੈਨ ਨਾਲ ਸੰਬੰਧਤ ਚੀਜ਼ ਸੀ ਮੈਂ ਦਿੱਲੀ 에ਰਪੋਰਟ ਤੇ ਮਿਲਿਆ ਅਚਾਨਕ ਕਿਤੇ ਉਹ ਆਪਣੇ ਪਰਿਵਾਰ ਦੇ ਨਾਲ ਉਦੋਂ ਪੁਖਰਾਜ ਤੇ ਜੀਨੂੰ ਹਣੀ ਛੋਟੇ ਛੋਟੇ ਸੀ ਉਹ ਵਿਦੇਸ਼ ਚੱਲੇ ਸੀ ਤੇ ਮੈਂ ਕਿਤੋਂ ਬਾਹਰੋਂ ਆਇਆ ਸੀ ਮੇਰਾ ਵੀ ਉਦੋਂ ਥੋੜੀ ਦਿਰ ਪਹਿਲਾਂ ਹੀ ਅਸੀਂ ਵਿਆਹ ਹੋਇਆ ਸੀ ਨਿੱਕੇ ਨਿੱਕੇ ਨਿਆਣੇ ਸੀ ਮੈਨੂੰ ਉਹਨਾਂ ਵੱਲ ਦੇਖ ਕੇ ਸਭ ਤੋਂ ਪਹਿਲੀ ਗੱਲ ਜਿਹੜੀ ਮੇਰੇ ਅੰਦਰ ਆਈ ਕਿ ਯਾਰ ਯੈਸ ਬੀਇੰਗ ਅ ਫਾਦਰ ਸਭ ਤੋਂ ਪਹਿਲੀ ਗੱਲ ਇਹ ਹੋਣੀ ਚਾਹੀਦੀ ਹੈ ਕਿ ਆਪਣੇ ਪ੍ਰੋਫੈਸ਼ਨਲ ਟੂਰਾਂ ਤੇ ਨਾ ਘੁੰਮਦੇ ਰਹੀਏ ਜੇ ਜਾਈਏ ਵੀ ਤੇ ਪਰਿਵਾਰ ਨਾਲ ਹੋਣਾ ਚਾਹੀਦਾ ਮੈਂ ਉਹਨਾਂ ਤੋਂ ਇਨਸਪਾਇਰ ਹੋ ਕੇ ਪਹਿਲੀ ਵਾਰੀ ਆਪਣੇ ਛੋਟੇ ਛੋਟੇ ਬੱਚਿਆਂ ਨੂੰ ਆਪਣੇ ਨਾਲ ਬਾਹਰ ਲੈ ਕੇ ਗਿਆ ਸੀ ਕਿ ਇਹ ਵੀ ਇੱਕ ਵੱਖਰਾ ਤਜਰਬਾ ਹੈ ਸੋ ਜੇ ਮੈਂ ਗੱਲ ਕਰਾਂ ਕਿ ਇੱਕ ਫੁੱਲ ਟਾਈਮ ਡਾਕਟਰ ਜਸਵਿੰਦਰ ਸਿੰਘ ਭੱਲਾ ਲੈਕਚਰਰ ਪ੍ਰੋਫੈਸਰ ਫੁੱਲ ਟਾਈਮ ਐਕਟਰ ਫੁੱਲ ਟਾਈਮ ਫੈਮਲੀ ਮੈਨ ਫੇਰ ਤਾਂ ਇਹ ਲੱਗਦਾ ਕਿ 65 ਸਾਲ ਦੀ ਉਮਰ ਨਹੀਂ ਭੱਲਾ ਸਾਹਿਬ 150 ਸਾਲ ਤੋਂ ਜ਼ਿਆਦਾ ਜੀ ਕੇ ਗਏ ਨੇ ਇੱਕ ਬੰਦਾ ਤਿੰਨ ਜ਼ਿੰਦਗੀਆਂ ਜੀ ਕੇ ਗਿਆ ਇੱਕ ਜੀਵਨ ਦੇ ਵਿੱਚ ਸਾਡੇ ਕੋਲੋਂ ਇੱਕ ਜ਼ਿੰਦਗੀ ਸੰਪੂਰਨਤਾ ਨਾਲ ਨਹੀਂ ਜੀ ਸਕਦੇ ਅਸੀਂ ਸਾਡੀ ਇਸ ਫਿਲਮ ਇੰਡਸਟਰੀ ਦਾ ਤ੍ਰੂ ਤਾਰਾ ਸਭ ਤੋਂ ਵੱਡਾ ਸਿਤਾਰਾ ਜਸਵਿੰਦਰ ਸਿੰਘ ਪੱਲਾ ਜੋ ਅੱਜ ਵੀ ਸਾਡੇ ਲਈ ਇਨਸਪੀਰੇਸ਼ਨ ਸੀ ਮੈਂ ਇਮਾਨਦਾਰੀ ਨਾਲ ਦੱਸਦਾ ਕਿ ਅਸੀਂ ਜਦੋਂ ਫਿਲਮਾਂ ਕਰਦੇ ਸੀ ਕਾਮੇਡੀ ਮੈਨੂੰ ਵੀ ਇੰਨੇ ਸਾਲ ਹੋ ਗਏ ਕੰਮ ਕਰਦਿਆਂ ਕਈ ਵਾਰੀ ਅੰਦਰੋਂ ਬੰਦਾ ਥੱਕ ਜਾਂਦਾ ਅਸੀਂ ਵੈਨਿਟੀ 'ਚ ਬੈਠੇ ਢਿੱਲੇ ਪੈ ਜਾਂਦੇ ਆ ਸਕ੍ਰਿਪਟ ਆ ਗਈ ਪੜ ਲਿਆ ਚਲੋ ਠੀਕ ਐ ਸੀਨ ਕਰਦੇ ਆ ਜਦੋਂ ਪੱਲਾ ਸਾਹਿਬ ਨਾਲ ਬਹਿ ਕੇ ਉਹ ਸੀਨ ਪੜਨਾ ਉਹਨਾਂ ਨੇ ਦੋ ਗੱਲਾਂ ਵਿੱਚ ਆਪਣੀਆਂ ਅਸੀਂਆਂ ਜੋੜੀਆਂ ਹੋਣੀਆਂ ਸਾਨੂੰ ਅੰਦਰੋਂ ਅੱਗ ਹੀ ਲੱਗ ਜਾਣੀ ਵੀ ਆਹ ਤੇ ਪੱਲਾ ਸਾਹਿਬ ਨੇ ਕੁਝ ਹੋਰ ਹੀ ਕਰਤਾ ਫਿਰ ਅਸੀਂ ਵੀ ਐਕਟਿਵ ਹੋ ਜਾਣਾ ਵੀ ਹੁਣ ਆਪਣਾ ਵੀ ਵਿੱਚ ਪਾਓ ਅਸੀਂ ਵੀ ਫਿਰ ਇਨਪੁਟ ਦੇਣੀ ਉਹ ਸੀਨ ਕੁਛ ਦਾ ਕੁਛ ਬਣ ਜਾਣਾ ਇੰਨੀ ਐਨਰਜੀ ਇੰਨੀ ਊਰਜਾ ਸਾਡੇ ਅੰਦਰੋਂ ਭਰ ਦਿੰਦੇ ਸੀ ਕਿ ਸਾਨੂੰ ਲੱਗਦਾ ਸੀ ਕਿ ਜੇ ਭੱਲਾ ਸਾਹਿਬ ਨਾਲ ਸੀਨ ਕਰਨਾ ਤੇ ਸੁੱਤੇ ਪਿਆ ਅਵੇਸਲੇ ਹੋਗੇ ਨਹੀਂ ਹੋਣਾ ਤੁਹਾਨੂੰ ਜਾਗ ਕੇ ਕਰਨਾ ਪੈਣਾ ਨਹੀਂ ਤਾਂ ਕਿਸੇ ਨੂੰ ਗੱਲ ਨਹੀਂ ਕਰਨ ਦਿੰਦੇ ਭੱਲਾ ਸਾਹਿਬ ਸੋ ਮੈਂ ਪੂਰੀ ਇੰਡਸਟਰੀ ਵੱਲੋਂ ਮੇਰੀ ਮੈਂ ਕਿਦਾ ਕਿਦਾ ਨਾਮ ਲਾਵਾਂ ਉਹਨੇ ਗੁੱਗੂ ਪਾਜੀ ਵੀ ਬੈਠੇ ਸੀ ਮੈਂ ਪੂਰੀ ਇੰਡਸਟਰੀ ਵੱਲੋਂ ਸਾਡੀ ਫਿਲਮ ਇੰਡਸਟਰੀ ਸਾਰੀ ਇੱਥੇ ਬੈਠੀ ਹੈ ਜਿਹੜੇ ਨਹੀਂ ਆ ਸਕੇ ਉਹਨਾਂ ਨੇ ਸ਼ੋਕ ਸੰਦੇਸ਼ ਭੇਜੇ ਸਭ ਤੋਂ ਪਹਿਲਾਂ ਤਾਂ ਜਿਦੋਂ ਕਪਿਲ ਨੇ ਸਭ ਤੋਂ ਪਹਿਲਾਂ ਆਪਣਾ ਸ਼ੋਕ ਸੰਦੇਸ਼ ਭੇਜਿਆ ਸੀ ਅਕਸ਼ੇ ਕੁਮਾਰ ਪਾਜੀ ਨੇ ਟਵੀਟ ਕੀਤਾ ਹੋਰ ਇੰਡਸਟਰੀ ਦੇ ਬਹੁਤ ਸਾਰੇ ਲੋਕਾਂ ਨੇ ਆਪਣੇ ਸ਼ਰਦਾ ਸੁਮਨ ਪੱਲਾ ਸਾਹਿਬ ਨੂੰ ਭੇਜੇ ਨੇ ਤੇ ਅਖੀਰ ਤੇ ਸਿਰਫ ਇਹੀ ਕਹਾਂਗਾ ਕਿ ਪੱਲਾ ਸਾਹਿਬ ਪੰਜਾਬੀ ਇੰਡਸਟਰੀ ਦਾ ਬਹੁਤ ਵੱਡਾ ਸਿਤਾਰਾ ਸੀ ਪਰ 30 ਸਾਲ ਲਈ 40 ਸਾਲ ਲਈ ਉਹ ਸਿਤਾਰਾ ਸੀ ਪਰ ਰਹਿੰਦੀ ਦੁਨੀਆ ਤੱਕ ਉਹ ਅੰਬਰਾਂ ਦਾ ਤਾਰਾ ਬਣ ਕੇ ਹੁਣ ਸਾਨੂੰ ਦਿਸਦਾ ਰਹੇਗਾ ساری ਜ਼ਿੰਦਗੀ ਉਸ ਤਾਰੇ ਨੂੰ ਦੇਖਦੇ ਰਵਾਂਗੇ ਉਸ ਤਾਰੇ ਨੂੰ ਸਲਾਮ ਕਰਦੇ ਰਵਾਂਗੇ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਦੀ ਫਤਿਹ ਬੋਲੇ ਸੋ ਨਿਹਾਲ ਗੁਰਪ੍ਰੀਤ ਜੀ ਨੇ ਬਹੁਤ ਹੀ ਭਾਵਪੂਰਤ ਲਫ਼ਜ਼ਾਂ ਚ ਪੱਲਾ ਜੀ ਬਾਰੇ ਆਪਣੇ ਵਿਚਾਰ ਰੱਖੇ ਆ